ਉਹ ਯਾਰ ਉਹ ਤਾਂ ਸੁਣ ਗਿਆ ਤੇਰਾ ਸਾਢੇ ਉੱਨੀ ਨੂੰ ਦੱਸ ਇਹ ਅਮਰੀਕਨ ਹੈ।
ਹਾਂ ਸਹੀ ਗੱਲ ਆ, ਸਾਢੇ ਉੱਨੀ ਵਾਲੀ ਗੱਲ ਛੱਡ ਦੇ ਤੂੰ ਉਹ।
ਕੀ ਗਿਆ ਬਾਈ, ਤੂੰ ਕੀ ਗਿਆ ਇਹਨੂੰ?
ਮੈਂ ਇੱਕ ਗੱਲ ਕਰਤੀ ਯਾਰ, ਰੁਪਈਆ ਮੈਂ ਸਤਾਰਾਂ ਹਜ਼ਾਰ ਕਹਤਾ ਵੀ ਚੱਕ।
ਠੀਕ ਆ, ਹੋ ਗਈ।
ਨਗਦ ਰੁਪਈਏ ਦੇਵਾਂਗੇ, ਕੋਈ ਉਧਾਰ ਨਹੀਂ।
ਪੈਸੇ ਯਾਰ ਬਹੁਤ ਹੈ।
ਫੜਾ ਦੇ ਬਸ।
ਕੀ ਨਾ ਲੈਣੀ ਜਿਹੜਾ ਭੱਜਣਾ ਸੀ।
ਬਸ ਠੀਕ ਹੈ।
ਇਹ ਵੇਖ ਕੁੱਟੀ ਖੜਾ ਮੈਂ
ਧੁੱਤ ਕੇ ਫੜ ਲਾ।
ਆ ਲੈ ਵੀ ਲਿਖਾਈ ਉਹ ਕਰਾ ਦੇਣਗੇ ਖਰਾ ਪਰ ਸਤਾਰਾਂ ਹਜ਼ਾਰ ਰੁਪਏ।
ਬਸ ਹੁਣ ਬੋਲੀ ਨਾ, ਹੁਣ ਬੋਲੀ ਨਾ।
ਕਿੱਥੇ ਯਾਰ ਸਾਢੇ ਉੱਨੀ
ਓ ਯਾਰ ਉਹ ਥੋੜੀ ਰਹਿੰਦੇ ਹੁੰਦੇ ਆ।
ਚਲੋ ਹੋ ਗਿਆ ਬਾਈ।
ਬਸ ਠੀਕ ਆ। ਲੈ ਵੀ ਤੁਹਾਨੂੰ ਬੱਕਰੀ ਵਿਖਾ ਦਿੰਨੇ ਆ। ਹਾਂ ਪੱਠ ਬੱਕਰਾ ਵੀ ਪਿੱਛੇ। ਲੈ ਵੀ ਪੱਠਾਂ ਦੋਵੇਂ ਆ, ਦੋਵੇਂ ਪੱਠਾਂ ਆ ਬੱਕਰੀ ਆ,
ਕਾਲੀ ਉਹ ਦੋ ਪੱਠਾਂ,
ਦੋ ਪੱਠਾਂ ਪਿੱਛੇ ਦੋਸਤੋ, ਆ ਬੱਕਰੀ ਆ। ਸਤਾਰਾਂ ਹਜ਼ਾਰ ਚ ਸੌਦਾ ਹੋਇਆ। ਲਿਖਾਈ ਬਾਈ ਕਰੋ। ਬਾਈ ਜੀ ਪਿੰਡ ਕਿਹੜਾ ਸੀ ਆਪਣਾ?
ਬਰੂਵਾਲਾ ਮੰਡੀ।
ਬਰੂ ਵਾਲੇ ਮੰਡੀ ਤੋਂ ਆਏ ਸੀ ਬਾਈ ਤੇ ਆਪਣੇ ਬਾਬੇ ਤੋਂ ਬੱਕਰੀ ਦਵਾਈ ਆ।
ਗੱਟੇ ਦਾ ਨਾ।
ਨਹੀਂ ਨਹੀਂ ਰੱਸਾ ਰੁੱਸਾ ਨਹੀਂ, ਤਾਂ ਸਭ ਕੋ ਨਾਲ ਹੀ ਹੋਇਆ।
ਵੀ ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਸੁਖਨਾ ਵੱਲੋਂ ਬੱਕਰਾ ਮੰਡੀ ਤੇ। ਬਾਈ ਨਹਿਰੂ ਵਰਗਿਆਂ ਨੇ ਸੌਦਾ ਕਰਾਇਆ ਤੇ ਬਾਬੇ ਕ੍ਰਿਸ਼ਨ ਵਰਗੇ ਕੋਲੇ ਖੜੇ ਆ। ਸਾਰਿਆਂ ਨੇ ਜ਼ੋਰ ਪਾ ਕੇ ਸੌਦਾ ਕਰਾਤਾ।
ਛੋਟੀ ਬਣ ਜੂਗੀ, ਛੇ ਨਾਗ ਜਾਣਗੇ।
ਹਾਂ
ਕਿਉਂ ਵੀ
ਸ਼ੇਰੀ ਦਾ ਵੀ
ਲੈ ਲਾ ਛੇ ਸੌ ਦੇ ਦੇ ਯਾਰ, ਮੈਂ ਬੱਕਰੀ ਮਗਰ ਲਾ ਲਾਂ। ਓਏ
ਲੈ ਲਾਂਗੇ।
ਬਾਈ ਨਹਿਰੂ ਐ ਨੂੰ ਹੋ ਜੀ, ਮੜਾ ਮੂੰਹ ਐ ਨੂੰ ਕਰ ਲਈ।
ਤੀਜਾ ਚੌਥਾ ਮੈਂ ਫਿਰਦਾ, ਮੈਂ ਵੀ ਛੇ ਸੌ, ਮੈਂ ਵੀ ਛੇ ਸੌ, ਮੈਂ ਉਹ ਬਾਰਾਂ ਸੌ ਲਾ ਗਿਆ।
ਲੈ ਲਾ ਓਏ।
ਮੈਂ ਕਿਹਾ ਉਹ ਲੈ ਲਾ ਜੀ।
ਭਾਈ ਡਬਲ ਹੱਡੀ ਦਾ ਬੱਕਰਾ ਪਹੁੰਚ ਚੁੱਕਿਆ ਮੰਡੀ 'ਚ।
ਮੈਂ ਉਹ ਬਸ ਛੱਡਣਾ।
ਤਾਂ ਭਲਾ ਹੋਰ ਲੈ ਲਾ ਤੂੰ।
ਠੀਕ ਆ ਬਾਈ। ਲੈ ਵੀ ਦੋਸਤੋ ਬੱਕਰੀ ਤੁਹਾਨੂੰ ਇੱਕ ਵਾਰ ਹੋਰ ਵਿਖਾ ਦਿੰਦੇ ਆਪਾਂ। ਆਹ ਬੱਕਰੀ, ਹਾਂ ਆਹ ਦੋ ਪਿੱਛੇ ਪੱਠਾਂ ਬਾਈ। ਬਰੂ ਵਾਲੀ ਮੰਡੀ ਤੋਂ ਆਏ ਸੀ ਬਾਈ ਹੋਈ ਹੋਰੀ, ਉਹਨਾਂ ਨੂੰ ਬੱਕਰੀ ਦਵਾਈ ਆ ਬਾਈ ਨਹਿਰੂ ਨੇ। ਚੱਕ ਠੀਕ ਆ ਬਾਈ।
ਕਾਲੇ ਬੱਕਰੇ ਲਿਆ ਬਾਈ ਪੈਸੇ।
ਬੰਦ ਮੈਂ ਉਹਨਾਂ ਦੀ ਗੱਡੀ 'ਚ ਬੰਨ
ਇਹਦੇ ਪੱਠਾਂ ਬਾ ਹੋ ਗਿਆ, ਹੋ ਗਿਆ ਯਾਰ, ਇਹ ਕਿਵੇਂ ਬੋਲ ਜੂਗਾ?
ਇਹਨੂੰ ਨਹੀਂ ਭੱਜਣ ਹੁਣ ਤਾਂ
ਮੈਂ ਹੀ ਦਵਾਇਆ।
ਇਹਨੂੰ ਚੱਕ ਕੇ ਪਰੇ ਮਾਰੇ।
ਨਹੀਂ ਹੁਣ ਤਾਂ ਭਲਾ ਇਹਨੂੰ ਸੌ ਘੱਟ ਵੀ ਦੇ ਦੇ ਤਾਂ ਨਹੀਂ ਭੱਜਣ ਦਿੰਦੇ ਇਹਨੂੰ।
ਜਾ ਕੇ ਕਿੱਥੇ ਮਾਰੂਗੇ ਇਹਨੂੰ?
ਨਫਾ ਦੇ ਦੇ ਬਸ, ਨਫਾ ਨਫਾ ਤੈਨੂੰ ਦਵਾਉਣਾ ਦਵਾਉਣਾ, ਘਾਟੇ ਨਾਲ ਤਾਂ ਦੇਣ ਨਹੀਂ ਦਿੰਦੇ। ਨਫਾ ਤਾਂ ਲਊਗਾ।
ਇਹ ਆਪ ਗਿਣ ਲੈ, ਭੱਜ ਜਾਂਦਾ ਹੁੰਦਾ ਮਗਰ ਨੂੰ।
ਚਲ ਆਪਾਂ ਨੇ ਗਾਂ ਇਹਨਾਂ ਨੂੰ ਮਾਰਾ ਲੈਣੀਆਂ ਕਰੂਗਾ, ਏਡੀ ਨੀ ਗੱਲ ਕੋਈ। ਆਪਾਂ ਜਦੋਂ ਆਪਾਂ ਨੂੰ ਨਫਾ ਦਿੱਤਾ ਗਾਂ
ਬੱਚਿਆਂ ਨੂੰ ਪੂਰਾ ਪੱਟੂ ਇਹ।
ਰੱਖਣ ਵਾਲਾ ਬੱਚਾ ਨਾਲ ਹੀ ਆ ਪੱਠਾਂ ਦੇ ਤਿਆਰ ਹੋ ਜਾਣਾ, ਨਾਲ ਹੀ ਪੱਠਾਂ ਤਿਆਰ ਹੋ
ਇਹ ਤਾਂ ਬੱਚਾ ਬਾਈ ਯਾਰ, ਤੂੰ ਛੇ ਮਹੀਨਿਆਂ ਨੂੰ ਗੋ ਵਰਗਾ ਲੱਗੂ ਤੂੰ ਯਾਰ।
ਬਾਈ ਆਹ ਹਾੜੀਆਂ ਵਾਲੇ ਦਾਣੇ ਖਾ ਕੇ ਨਾ ਬੱਚਾ ਬੱਕਰੀਆਂ ਲਾਊਗਾ, ਹੋਰ ਮੈਨੂੰ ਪਤਾ ਨਹੀਂ।
ਤੂੰ ਤਾਂ ਗੱਪ ਭਾਵੇਂ ਮਾਰਦਾ।
ਬੱਕਰੀਆਂ ਮਾਰਦਾ ਮਾਰਦਾ ਮੈਂ ਕਰੀ ਜਾਣ ਤੇ ਕੋਈ ਨਹੀਂ।
ਚਲ ਠੀਕ ਹੈ ਫਿਰ।
ਸਹੀ ਆ, ਬੋਲਣਾ।
ਇੰਨੇ ਕੀ ਕੱਢਦਾ ਚੱਕ ਕਸੀ ਮਾਰ।
ਬਾਈ ਨਹਿਰੂ, ਇਹ ਲਿਖਾਈ ਦਾ ਕਿਵੇਂ ਕੀਤਾ?
ਉਹ ਬੰਦੇ ਨੇ ਵੀ ਮਾਨ ਰੱਖਿਆ ਆਪਾਂ ਨਾਲੇ ਪੰਜ ਸੌ ਨੇ ਵੱਧ ਘੰਟੇ ਦਿੱਤਾ।
ਨਾ ਨਾ
ਲਿਖਾਈ ਦਾ ਪਰ ਸੌ ਸੌ ਦੇ ਦੇ।
ਆਪਣਾ ਆਪਣੀ ਕਰ ਦੋ ਯਾਰ, ਕੋਈ ਗੱਲ ਨਹੀਂ, ਸੌ ਸੌ ਤਾਂ ਸੌਖਾ ਹੁਣ ਜੇ ਆਪਾਂ ਇਹਨੂੰ ਤਿੰਨ ਸੌ।
ਚੱਲ ਕੋਈ ਨਹੀਂ। ਲੈ ਵੀ ਦੋਸਤੋ, ਆ ਰਾਜੀ ਨੇ ਬੱਕਰਾ ਲਿਆ ਸੀਗਾ, ਉਹ ਬੱਕਰਾ ਹੀ ਗਾਂ ਆ ਬਾਈਆਂ ਨੂੰ ਬੱਕਰਾ ਦਵਾਤਾ।
ਬਸ ਆ ਗਿਆ, ਉਧਰ ਦੇ ਦੂੰਗਾ।
ਬਾਈ ਕਿਹੜਾ ਪਿੰਡ ਸੀ ਆਪਣਾ? ਬਰੀ ਵਾਲੇ। ਬਰੀ ਵਾਲੇ ਤੋਂ ਬਾਈ ਆਏ ਸੀਗੇ, ਉਹਨਾਂ ਨੂੰ ਆ ਨਗ ਦਵਾਇਆ ਸੁਖਨਾ ਵੱਲੋਂ ਬੱਕਰਾ ਮੰਡੀ ਤੋਂ।
ਮਹਾਰਾਜ ਤੁਹਾਨੂੰ
ਇੱਕ ਆ ਬੱਕਰਾ ਹੀ ਦਵਾਤਾ ਤੇ ਦੋ ਤਿੰਨ ਨਗ ਆ ਦਵਾਏ।
ਲਓ ਬਾਈ, ਆ ਲੈ ਵੀਰੇ।
ਲੈ ਵੀ ਵਾਧਾ ਕਰੇ ਚਾਰ। ਹਾਂ, ਬੱਕ- ਉਹ ਬੱਕਰੀ ਵੀ ਹੈ, ਚਾਰ ਨਗ ਹੋ ਗਏ। ਇੱਕ ਆ ਬੱਕਰੀ ਦਵਾਈ, ਦੋ ਪਿੱਛੇ ਪੱਠਾਂ, ਇੱਕ ਆ ਬਰਬਰੀ ਦਵਾਤਾ।
ਧੱਕੇ ਮਾਰਦਾ
ਤੇਰੀਆਂ ਦੋ ਮਹੀਨੇ ਲੈਣਾ।
ਉਹ ਨਾ ਭਰਾਵਾ, ਕਿ ਉੱਠ ਆ ਗਈਆਂ ਬੱਕਰੀਆਂ ਯਾਰ ਬੰਬ
ਕਿਵੇਂ?
ਉੱਠ ਦਾ ਭਾਂਡੇ ਤੇ ਵੇਖ ਲਓ ਹਟ ਕੇ ਉੱਥੇ ਰਾਜਸਥਾਨ ਚ।
ਫਿਰ ਕੀ ਆ, ਭੱਜਣਾ ਹੁਣ ਕੋਈ ਨਹੀਂ।
ਉਹ ਨਹੀਂ ਹੁੰਦੀਆਂ ਭਰਾ।
ਰਾਜੀ ਮਾਰਦਾ ਨਹਿਰੂ ਨੂੰ ਧੱਕੇ।
ਕੱਲੀ ਦਾ
ਇੱਕੋ ਜਿਹਾ ਹੋਈ ਜਾਂਦਾ।
ਹਾਂ।
ਉਹਨੇ ਆਪਦੀ ਸਮਝਣਾ, ਉਹਨੇ ਆਪਦੀ
ਲਾਈਨਾਂ ਉਹ ਲਾਈਨਾਂ ਵੀ ਨਾਲ ਫੰਡਰ ਆ ਲਾਈਨਾਂ।
ਰਾਜੀ ਰਾਜੀ ਉਂਦਾ ਕਹਿੰਦਾ ਮੇਰੀ ਗੱਲ ਬਹੁਤ ਮੰਨਦਾ ਨਹਿਰੂ।
ਮੰਨੂਗਾ, ਪੰਦਰਾਂ ਹਜ਼ਾਰ ਦੀਆਂ ਲੈ ਲੈ।
ਕਿਉਂ ਰਾਜੀ ਬਾਈ?
ਬਾਰਾਂ ਹਜ਼ਾਰ ਦੀਆਂ ਖੋਲ ਬੱਕਰੀਆਂ ਬਸ।
ਬਸ ਨਹੀਂ ਨਹੀਂ, ਕਿਉਂ ਨਹੀਂ?
ਜਿਹੜਾ ਮਨ ਮੰਨਦਾ ਨਹਿਰੂ
ਉਹ ਮਾਰਦਾ ਯਾਰ ਮੈਨੂੰ ਤੂੰ।
ਨਹੀਂ ਨਹੀਂ, ਉਹ ਤੋਂ ਬਾਅਦ ਨਹੀਂ।
ਰਾਜੀ ਉਹ ਖੋਲ ਲਾ।
ਖੋਲ ਲਾ, ਖੋਲ ਲਾ।
ਉਹ ਯਾਰ ਮਾਨ ਹੀ ਨਹੀਂ ਉਹਦਾ ਮੰਨਦਾ, ਰਹਿਣ ਦੇ।
ਜੇ ਚੌਦਾਂ ਹਜ਼ਾਰ ਦੀਆਂ
ਉਹ ਰਹਿਣ ਦੇ ਰਾਜੀ, ਮਨ ਨਹੀਂ ਮੰਨਦਾ ਰਾਜੀ, ਨਹੀਂ ਮੰਨਦਾ।
ਰਾਜੀ
ਨਹੀਂ ਮੰਨਦਾ, ਉਹਦਾ ਮਨ ਨਹੀਂ ਮੰਨਦਾ।
ਮੈਂ ਤਾਂ ਬਾਰਾਂ
ਬਾਰਾਂ ਕਹਿੰਦਾ, ਗਿਆਰਾਂ ਹੀ ਆਖਿਆ।
ਇਹਦੀ ਟਿੰਡੀ ਪੂਰੀ ਆਉਂਦੀ ਆ ਕੈਮਰੇ 'ਚ।
ਉਹ ਨਹੀਂ ਭਾਈ, ਚੌਦਾਂ ਦੀਆਂ ਨਹੀਂ ਲੈਣੀਆਂ। ਇੱਕ ਖਾਲੀ ਨਾਲ ਲਈ ਜਾਂਦੇ ਬੱਕਰੀ ਪੰਜ ਹਜ਼ਾਰ ਦੀ।
ਚਾਰ ਰੁਪਏ ਛੱਡ।
ਰਾਜੀ ਬਾਈ, ਇੱਧਰ ਨੂੰ ਮੂੰਹ ਕਰੀ ਮਾੜਾ ਆ। ਊਂ ਤਾਂ ਕਹਿੰਦਾ ਮੇਰੀ ਨਹਿਰੂ ਮੋੜਦਾ ਹੀ ਨਹੀਂ ਯਾਰ।
ਬਾਈ ਊਂ ਲੈ ਜੇ ਯਾਰ।
ਦੇਸੀ ਬੱਕਰੀ
ਰਾਜੀ ਪੈਸੇ ਮੁੜਨੇ ਨਹੀਂ।
ਨਹੀਂ ਊਂ ਤਾਂ
ਰਾਜੀ ਪੈਸੇ ਮੁੜਨੇ ਨਹੀਂ ਚਾਹੀਦੇ।
ਯਾਰ ਮੇਰੀ ਗੱਲ ਦੇਣੀਆਂ।
ਉਹ ਰਹਿਣ ਦੇ ਭਰਾਵਾ।
ਇੱਕ ਰੁਪਿਆ ਨਹੀਂ ਪੜਾ, ਲਿਖਾਈ ਉਹ ਕਰਾਊਗਾ ਬਸ।
ਬਸ ਚੱਕ ਆ ਕੀਤੀ ਗੱਲ ਰਾਜੀ, ਐਨੂੰ ਮੂੰਹ ਕਰਕੇ ਹੁਣ ਨਾ ਦਿਲ ਖੁਸ਼ ਕਰਤਾ ਵੀ ਗੱਲ ਦੱਸ ਦੇ ਕਿੰਨੇ ਦੀਆਂ ਕਰਾਤੀਆਂ।
ਬਸ ਦੇ ਦੇਣੀਆਂ ਬਾਈ ਨੂੰ ਯਾਰ, ਚੌਦਾਂ ਹਜ਼ਾਰ ਦੀਆਂ ਦਵਾ ਦੀਆਂ ਬਾਈ ਨੂੰ।
ਅ- ਅ- ਬਸ ਠੀਕ ਆ। ਲੈ ਵੀ ਇਹ ਸੂਣ ਵਾਲੀਆਂ ਕਿ ਕਿਵੇਂ, ਇਹ ਦੱਸ ਦੀ।
ਆ ਆ ਬਾਈ ਗੱਬੜ ਆਦੀ
ਬੱਕਰੀ ਮਾਲ ਚੋਂ।
ਠੀਕ ਆ, ਇਹ ਗੱਬਣ ਆ। ਲੈ ਵੀ ਦੋਸਤੋ,
ਘਰੇ ਮੁੜਿਆ ਤਾਂ ਵੀ ਨਾ ਪੈਸੇ ਦੀ।
ਤਾਂ ਵੀ ਛੱਡ।
ਆ ਬੱਕਰੀ ਗੱਬਣਾ ਆ, ਖਾਲੀ ਆ। ਬਾਈ ਨਹਿਰੂ ਤੋਂ ਦਵਾਈਆਂ ਬੱਕਰੀਆਂ, ਰਾਜੀ ਨੇ ਬਾਈ ਜੀ ਸੌਦਾ ਕਰਾਇਆ।
ਸਹੀ ਗੱਲ ਆ ਯਾਰ।
ਲੈ ਵੀ ਦੋਸਤੋ, ਹੁਣ ਬਾਈ ਪੈਸੇ ਗਿਣਾਉਂਦਾ ਬਾਈ ਨਹਿਰੂ ਨੂੰ, ਜਿਹੜੀਆਂ ਦੋ ਬੱਕਰੀਆਂ ਲਾਈਆਂ।
ਪੱਚੀ ਹਜ਼ਾਰ ਦੀ ਲੈ ਕੇ ਛੱਡੀ ਭੈਣ ਚੋਦ।
ਮੇਰੇ ਮੇਰੇ ਵਾਲਾ ਕੋਈ ਮੇਰੇ ਨੂੰ ਜਿੱਦਾਂ ਗਿਆ।
ਲੱਤਾ ਤੂੰ ਸੌਦਾ ਕਰਾਇਆ, ਤੂੰ
ਐਡੀ ਭੈਣ ਦੀ ਪੱਟ ਬੜੀ ਪੱਟੇ ਕੋਟ ਕਰ ਆ ਰਿਹਾ, ਲੱਤਾਂ ਵੀ ਗਾਂ ਮੁੜ ਕੇ ਪੂਛ ਆਵੇ। ਹੁਣ ਪੂਛ ਨਾ ਕਿੱਥੋਂ ਬੱਚਾ ਰਾਤ ਦਾ ਬੱਚਾ ਫੋਨ ਤੇ ਸੌਦਾ ਹੋਇਆ, ਮੰਗਲਵਾਰ ਦਾ ਦਿਨ ਸੀ, ਮੈਂ ਮੌਸਮ
ਹੁਣ ਬਾਈ ਛੋੜ ਕਰ ਦੇ।
ਛੋੜ ਕਰਦੀ ਬਈ ਪੰਜ ਸੌ ਰੁਪਿਆ।
ਪੰਜ ਸੌ ਕਰਾ ਦੇ।
ਪੰਜਾਹ ਰੁਪਏ ਕੱਟ ਲਾ।
ਕੱਟ ਲੈਨੇ ਆ ਕਹਿੰਦਾ। ਨਹੀਂ ਸਹੀ ਆ ਫਿਰ।
ਦੱਸ ਪਹਿਲਾਂ ਤੂੰ ਦੇ।
ਆ ਲੈ ਚੱਕ, ਹੁਣ ਖੁਸ਼ ਆ ਬਸ। ਠੀਕ ਆ, ਸਹੀ ਆ ਬਾਈ, ਸਹੀ ਆ। ਹਾਂ ਲੈ ਵੀ ਬਾਈ ਰਾਜੀ ਨੇ ਕਰਾਏ ਸੌਦਾ ਦੋ ਬੱਕਰੀਆਂ ਦਾ, ਇੱਕ ਬੱਕਰੀ ਸੂਣ ਵਾਲੀ, ਇੱਕ ਖਾਲੀ ਆ।
ਖਾ ਗਿਆ ਬਈ ਰਾਜੀ ਆਪਦੀ।
ਮਾਨ ਮਾਨ ਰੱਖਿਆ ਯਾਰ ਉਹਨੇ ਬੰਦੇ।